ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ। ਘਰ ਆ ਕੇ ਮੈਂ ਹੁਣ ਕੱਪੜੇ ਜੇ ਲਾਏ ਨਹੀਂ ਆ, ਲਾਹੁਣਾ ਤੇ ਫਿਰ ਰੋਟੀ ਪਾਣੀ ਖਾਂਦੇ ਆ, ਫਿਰ ਚੱਲਦੇ ਗਾਇਸ। ਅੱਜ ਆਪਣੇ ਸਕੂਲੇ ਜਾਣਾ ਆ, ਲੈ ਕੇ ਆਉਣੀ ਡੀਐਮਸੀ। ਚੱਲਦੇ ਗਾਇਸ। ਹਾਂਜੀ ਦੋਸਤੋ, ਸਰਤਾਜ ਆ ਚੁੱਕਾ ਹੈ ਤੇ ਹੋ ਰਿਹਾ ਸਰਤਾਜ, ਤੇ ਹੁਣ ਅਸੀਂ ਚੱਲੇ ਗਾਇਸ ਸਕੂਲੇ। ਹਾਂ, ਤੈਨੂੰ ਲੱਗਦਾ ਨਹੀਂ ਹੁਣ ਕੰਮ। ਚਲੀਏ ਗਾਇਸ, ਚੱਪਲਾਂ ਪਾ ਮੈਂ। ਹਾਂਜੀ ਦੋਸਤੋ, ਦੂਜੇ ਸਲੀਪਰ ਪਾਉਣ ਤੋਂ ਬਾਅਦ ਹੁਣ ਆਪਾਂ ਚੱਲੇ ਆ ਸਕੂਲ ਤੇ।
ਨਾਲ ਤੇ ਨਾਲ ਤੇ ਜ਼ਿਆਦਾ ਹੀ ਜਿਹੜਾ ਸਕੂਲੇ ਅੱਜ ਆਇਆ ਸੀ।
ਆਹੋ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਸਕੂਲ ਦੇ ਬਾਹਰਲੇ ਗੇਟ ਦੇ। ਚਲੀਏ ਅੰਦਰ ਗਏ। ਹਾਂ।
ਮੈਂ ਲੈ ਜਾਣਾ।
ਤੋਰ ਤੇ ਤੂੰ ਵੀ ਲਿਆਂਦਾ ਕੀ ਫਿਰ?
ਮੈਂ ਲੈ ਜਾਣਾ। Online payment.
ਹਾਏ, ਫੋਨ ਲਿਆਂਦਾ ਨਾ ਫਿਰ।
ਉਹ ਵੀ ਤੈਨੂੰ ਨਵਾਂ ਦੇਖੀ।
ਆਹੋ, ਸਾਰਾ ਕੁਝ ਹੀ ਨਵਾਂ ਵੀਰ। ਚਲੀਏ ਗਾਇਸ।
ਮੰਮੀ ਨੇ ਦਿੱਤਾ ਲੱਗਦਾ ਨਹੀਂ ਹੋਣਾ, ਮੈਂ ਚਾਚੇ ਨੂੰ ਲੈ ਜਾਣਾ ਵਾ।
ਹਾਂਜੀ ਦੋਸਤੋ, ਸਾਨੂੰ ਤੇ ਸਰਟੀਫਿਕੇਟ ਹੁਣ ਮਿਲਿਆ ਨਹੀਂ ਤੇ ਹੁਣ ਅਸੀਂ ਬੜੀ ਨਿਰਾਸ਼ਾ ਦੇ ਨਾਲ ਹੁਣ ਆਪਾਂ ਚੱਲੇ ਘਰੇ। ਸਾਨੂੰ ਏਦਾਂ ਹੀ ਵਾਪਸ ਤੋਰਤਾ, ਕਹਿੰਦੇ ਨਹੀਂ ਪੁੱਤ ਜਾਓ ਘਰ ਦੇ ਲੈ ਕੇ ਆਓ, ਤੇ ਪਤਾ ਨਹੀਂ ਕੀ ਕੀ ਕੁਝ ਕਹਿਆ। ਹੁਣ ਚੱਲਦੇ ਗਾਇਸ ਘਰੇ। ਤੂੰ ਬੋਲਦਾ ਯਾਰ ਐਵੇਂ ਨਹੀਂ। ਚੱਲਦੇ ਹੁਣ ਗਾਇਸ ਆਪਾਂ ਘਰੇ। ਓਏ ਓਏ, ਮਿੱਟੀ ਨਾ ਪਾਓ। ਹਾਏ, ਮਾਰਦਾ ਮਮਾ। ਆ ਵਾਪਸ ਫਸ ਗਏ। ਆਈ ਮਮਾ ਕਲੋਨੀ ਆਉਂਦੇ ਹੁੰਦੇ ਆ ਪਹਿਲਾਂ।
ਲੈ ਮੈਂ ਮੈਂ ਤੈਨੂੰ।
ਹਾਏ। ਹਾਂਜੀ ਦੋਸਤੋ, ਅਹ ਦੋਸਤੋ ਹੁਣ ਮੈਂ ਸਕੂਲੋਂ ਆ ਕੇ ਨਾ ਤੇ ਘਰ ਆ ਕੇ ਕੱਪੜੇ ਕੁਪੜੇ ਮੈਂ ਲਾ ਲਿਆ, ਸਕੂਲ ਲਾ ਲਿਆ ਤੇ ਅਮ, ਤੇ ਮੈਂ ਸੋਚਣ ਡਿਆ ਹਾਂ ਜਿਹੜੇ ਕੱਪੜੇ ਆ ਉਹ ਬਾਅਦ ਵਿੱਚੋਂ ਪਜਾਮਾ ਹੀ ਆਪਣਾ ਬਸ, ਸ਼ਰਟ ਚੇਂਜ ਕੀਤੀ ਆ ਤੇ ਪੱਗ ਆ ਕੇ ਲਾ ਲਈ ਮੜਿਆ ਤੇ ਪਰਨਾ ਬੰਨ੍ਹ ਲਿਆ। ਤੇ ਹੁਣ ਮੈਂ ਗਾਇਸ ਰੋਟੀ ਪਾਣੀ ਖਾਣਾ ਤੇ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਹਾਂਜੀ ਦੋਸਤੋ, ਹੁਣ ਮੈਂ ਚੱਲਾ ਟਿਊਸ਼ਨ ਤੇ। ਚਲਾਂ ਮੈਂ, ਚਲੀਏ ਗਾਇਸ ਟਿਊਸ਼ਨ ਤੇ। ਤੇ ਪਰ ਮੈਂ ਸੌਣ ਤੋਂ ਬਾਅਦ ਉੱਠ ਕੇ ਨਾ ਵੇਖਿਆ ਗਾਇਸ ਕਿੱਦਾਂ ਦਾ ਸੀਗਾ ਮੜਿਆ ਤੇ ਲਾਇਆ ਹੋ ਜਾਂਦਾ ਯਾਰ। ਆਹ ਬਲਬ ਚੱਲਦਾ ਕਿ ਰਹਿੰਦਾ ਹੈ, ਚਲਾਈਦਾ ਨਹੀਂ ਗਾਇਸ ਇਹ ਬਲਬ, ਪਰ ਇਹ ਮਿੱਠਾ ਮਿੱਠਾ ਚੱਲਦਾ ਰਹਿੰਦਾ। ਇਹ 'ਚ ਕੋਈ ਨੁਸਖੋ ਸਾਦਾ ਹੈ ਜਾਂ ਕੀ ਕੋਈ ਗੱਲ ਬਾਤ ਆ, ਮੈਨੂੰ ਦੱਸਿਓ। ਆਹੋ, ਉਹ ਨਹੀਂ ਜਗਦਾ ਇੰਨਾ। ਆਹ ਉਹ ਨਹੀਂ ਜਗਦਾ, ਇਹ ਜਗਦਾ ਹੈ। ਇਹਦੇ ਜਗਾਈਦਾ ਵੀ ਨਹੀਂ, ਉਹ ਤਾਂ ਬੰਦ ਆ, ਖਰਾਬ ਹੋ ਗਿਆ ਫਿਰ। ਗਾਇਸ ਚੱਲਦੇ ਆ ਹੁਣ ਟਿਊਸ਼ਨ ਤੇ। ਧੁੱਪ ਧੁੱਪ ਤਾਂ ਠੀਕ ਹੀ ਆ ਹੁਣ, ਉਦਾਂ ਦੇ ਮੀਂਹ ਪੈਂਦੇ ਆ, ਹੁਣ ਤੇ ਧੁੱਪ ਵੀ ਪੂਰੀ ਪੂਰੀ ਪਊਗੀ।
ਹੁੰਦਾ ਇਦਾਂ ਤੇ ਮੈਨੂੰ ਸਮਝ ਨਹੀਂ ਆਉਂਦੀ ਯਾਰ।
ਹਾਂਜੀ ਹਾਂਜੀ ਹੁਣ ਦੋਸਤੋ ਆਪਾਂ ਆ ਚੁੱਕੇ ਹਾਂ ਟਿਊਸ਼ਨ ਤੋਂ ਤੇ ਟਿਊਸ਼ਨ ਤੋਂ ਆ ਕੇ ਤੇ ਹੁਣ ਆਪਾਂ ਚੱਲੇ ਮਤਾਬ, ਕਿਉਂਕਿ ਕੱਲ੍ਹ ਆਪਾਂ ਲਾਉਣੇ ਆ ਚੈਂਬਰ ਤੇ ਉਹਦੀ ਸਲਾਹ ਕਰਨ ਚੱਲੇ ਮਾੜੀ ਜੀ।
ਹਾਂਜੀ ਹਾਂਜੀ।
ਮੁੰਡੇ ਤੇ ਮੁੱਛਾਂ ਆ ਗਈਆਂ, ਵਧਾਈਆਂ ਹੋਣ। ਹਾਏ ਹਾਏ, ਦਾੜੀ ਨਹੀਂ ਆਈ ਪਰ ਮਾੜੀ ਜੀ ਆਜੂ ਆਪੇ।
ਚੱਲ ਬਹਿ।
ਤੇ ਚੱਲਦੇ ਹਾਂ ਗਾਇਸ।
ਗਾਇਸ, ਤੁਹਾਨੂੰ ਇੱਕ vlog ਬਣ ਜਾਂ ਮਿਨੀ vlog ਹੈ?
ਨਹੀਂ, ਪੂਰਾ ਫੁੱਲ vlog ਆ।
vlog ਹੈ ਨਾ ਗਾਇਸ, ਆਹ ਚੈੱਕ ਕਰੋ। ਤੁਹਾਨੂੰ ਸਲਿੱਪ ਕਿੱਦਾਂ ਮਾਰਨੀ ਹੈ, ਬੈਕ ਰੱਖਣਾ ਇਦਾਂ, ਲੱਤ ਰੱਖਣੀ ਇਦਾਂ, ਡਾਊਨ ਕਰਨਾ ਇਦਾਂ। ਓਕੇ, ਅਠਾਰਾਂ ਪਲੱਸ।
ਹਾਂਜੀ ਹਾਂਜੀ, ਬਸ ਬਸ। ਦੋਸਤੋ ਟਿਊਸ਼ਨੋਂ ਆ ਕੇ ਇੱਕੋ ਹੀ ਕੰਮ ਆਪਣਾ ਤੁਹਾਨੂੰ ਪਤਾ ਹੈ, ਦੁੱਧ ਲੈ ਕੇ ਆਉਂਦਾ, ਚਾਬੀ ਫੇਰ ਤੋਂ ਜੇਬ ਚ ਪਾ ਲਈਏ। ਚੱਲਦੇ ਗਾਇਸ, ਲੈ ਕੇ ਆਈਏ ਦੁੱਧ ਔਰ ਐਚਏ ਤੱਕ ਚੱਲੀਏ ਗਾਇਸ। ਹਾਂਜੀ ਦੋਸਤੋ, ਹੁਣ ਦੁੱਧ ਦੁੱਧ ਲੈ ਕੇ ਤੇ ਘਰੇ ਰੱਖਤਾ ਹੈ ਤੇ ਅੱਜ ਮੈਂ ਫੇਰ ਦੁੱਧ ਦੁੱਧ ਮਤਲਬ ਵੀਡੀਓ ਬਣਾਉਣੀ ਸੀ ਜਿੱਥੋਂ ਲੈਣ, ਪਰ ਉੱਥੇ ਮੀਂਹ ਬੜਾ ਸੀ, ਮੈਂ ਮੀਂਹ ਕਹਿੰਦੇ ਚਿੱਕੜ ਬੜਾ ਸੀ ਤੇ ਮੁੰਡੇ ਆਂਦੇ ਆਇਆ ਭਰਾਵਾ ਅੱਜ ਗੁਰਦੁਆਰੇ, ਤੇ ਚਲੀਏ ਗਾਇਸ ਗੁਰਦੁਆਰੇ ਜਾ ਕੇ ਸੁੱਖਾ ਸਿੰਘ ਸੁੱਖਾ ਸਿੰਘ ਕਹਿੰਦੇ ਬੜਾ ਚਲੀਏ ਉੱਤੇ ਗੁਰਦੁਆਰੇ। ਹੁਣ ਨਾ ਨਾ ਕਰਦੀ, ਮੈਂ ਚੰਡ ਮਾਰਨੀ। ਚੱਲ। ਹਾਂਜੀ ਦੋਸਤੋ, ਮਹਾ ਹੀ ਨੂਰ ਨੂੰ ਘੇਰਿਆ, ਹੁਣ ਆਪਾਂ ਚੱਲੇ ਜੀ ਅੰਦਰ। ਚੰਗੇ ਮੂੰਹ ਇੱਕ ਦੂਜੇ ਦੇ ਮੂੰਹ ਤੇ ਟੱਕਰੇ ਵੀ ਇਧਰੋਂ ਆਉਂਦੇ ਤੇ ਮੈਂ ਨਹੀਂ ਜਾਂਦੇ ਸੀ, ਮੈਂ ਆਉਂਦਾ। ਓਏ ਓਏ ਸਿੰਘ ਕੀ ਕਰਨੇ ਆ
ਇਸ ਟਾਈਮ ਤੇ ਬਿਲਕੁਲ।
ਹੁਣ? ਦੋਸਤੋ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਜਾਂਦੇ ਹਾਂ ਬਾਹਰ। ਤੇ ਇੱਧਰ ਚੈੱਕ ਕਰੋ ਜਿਹੜੀ ਮਿੱਟੀ ਹੈ ਨਾ, ਤੇ ਉੱਥੇ ਨਿਆਣਿਆਂ ਨੇ ਆਪਣੇ ਮਤਲਬ ਛਾਲਾਂ ਛੁਲਾਂ ਮਾਰਨ ਨੂੰ, ਕੁੱਤਕੇ ਵਾਲੇ ਵੀਰ ਭਰਾਵਾਂ ਨੇ ਛਾਲਾਂ ਛੁਲਾਂ ਮਾਰਨ ਨੂੰ ਆਪਣੇ ਮਾੜਾ ਜਿਹਾ ਗੋਡੀ ਜਿਹੀ ਕੀਤੀ ਆ ਕਿ ਸੱਟ ਸੁੱਟ ਨਾ ਲੱਗੇ, ਡਿੱਗਣਗੇ, ਵਧੀਆ ਛਾਲਾਂ ਵੱਜਦੀਆਂ ਗਾਇਸ। ਚਲੀਏ ਗਾਇਸ ਬਾਹਰ ਹੁਣ। ਹਾਂਜੀ ਦੋਸਤੋ, ਤੁਸੀਂ ਸੋਚਦੇ ਹੋਗੇ ਫਿਰ ਤੋਂ ਬਾਹਰ ਕਿੱਥੇ ਚੱਲਾ। ਜੱਸ ਭਾਈ ਆ ਗਏ। ਜੱਸ ਭਾਈ ਨਹੀਂ ਆਉਂਦੇ, ਅਸੀਂ ਨਾ ਆਈਏ। ਵਾਹਿ ਖਾਲਸਾ ਵਾਹਿ ਫਤਿਹ। ਕੀ ਹਾਲ ਚਾਲ ਵੀਰ ਜੀ? ਵਧੀਆ ਚੱਲਦੇ ਗਾਇਸ।
ਬਸ ਵਧੀਆ ਭਾਈ।
ਭਾਈ ਵੀ ਆ ਮੋਟਾ ਵੀ ਆ ਗਿਆ। ਹੁਣ ਦੋਸਤੋ ਆਪਾਂ ਖਾਣ ਲੱਗੇ ਤੇ ਇੱਥੇ ਜਗ੍ਹਾ ਤੇ ਬਿਲਕੁਲ ਨਹੀਂ ਹੈਗੀ, ਉੱਥੇ ਖਾਈਏ ਪੀਈਏ। ਹੈਲੋ ਦੋਸਤੋ, ਆ ਚੁੱਕੇ ਹਾਂ, ਖਾਣੇ ਪੀਣੇ ਆ, ਚੱਲਦੇ ਫਿਰ ਘਰੇ। ਦੋਸਤੋ ਪੇਟ ਦੋਸਤੋ ਪੇਟ ਪੂਜਾ ਕਰਨ ਤੋਂ ਬਾਅਦ ਹੁਣ ਚੱਲੇ ਘਰੇ, ਕਿਉਂਕਿ ਘਰੋਂ ਗਾਲਾਂ ਪੈਣੀਆਂ, ਟਾਈਮ ਜ਼ਿਆਦਾ ਹੋ ਗਿਆ। ਚੱਲੀਏ ਗਾਇਸ। ਮੋੜ ਲਾ ਪਹਿਲਾਂ ਹੈ, ਫੜ ਲਾ, ਇੱਥੇ ਕਿ ਲਿਆਇਆ ਵਾ ਮਾਂ ਕੱਟੋ ਆਪਣਾ। ਹਾਂਜੀ ਦੋਸਤੋ, ਹੁਣ ਆਪਾਂ ਅਹ, ਮੈਂ ਹਾਂ ਆ ਚੁੱਕਾ ਘਰੇ ਤੇ ਘਰ ਆ ਕੇ ਕਰਦਾ vlog ਦੀ ਐਂਡਿੰਗ। ਤੇ ਜਿਨ੍ਹਾਂ ਨੂੰ ਅੱਜ ਦਾ vlog ਲੱਗਾ ਹੈ, ਪਰ ਹੋ ਗਾਇਸ ਚੱਪਲਾਂ ਆ ਗਈਆਂ ਹੈਂ। ਉਹ ਜੀ ਓਏ, ਅੱਛਾ ਹਰੀਆਂ ਤੁਸੀਂ ਆਪਣੇ ਲਿਆਂਦੀਆਂ ਆ, ਉਹਦਾ ਤਾਂ ਬਹੁਤ ਹੀ ਸ਼ਾਨਦਾਰ ਆ। ਤੇ ਜਿਨ੍ਹਾਂ ਨੂੰ ਅੱਜ ਦਾ vlog ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ। Bye bye and see you.